ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਆ। ਤੇ ਅੱਜ ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ। ਤੇ ਪਹਿਲਾਂ ਆਪਣੇ ਮਣੀਕਰਨ ਸਾਹਿਬ ਦੇ ਮੋਟਰਸਾਈਕਲ ਦੀ ਯਾਤਰਾ ਵਾਲੇ ਬਲੌਗ ਚੱਲੀ ਜਾਂਦੇ ਸੀਗੇ, ਉਹਦੇ ਕਰਕੇ ਆਪਾਂ ਬਲੌਗ ਬਣਾਇਆ ਨਹੀਂ ਹੈਗਾ। ਉਹ ਪਾ ਰਹੇ ਸੀਗੇ, ਇੱਕ ਦੋ ਹਜੇ ਰਹਿੰਦੇ ਹੈਗੇ। ਆਪਾਂ ਚਲੋ ਮਾਂ ਚੱਲ ਵਿੱਚ ਦੀ ਆਪਾਂ ਪਰਸਨਲ ਬਲੌਗ ਬਣਾ ਕੇ ਪਾਈਏ ਆਪਦਾ। ਤੇ ਇਹ ਬਣਾਈ ਜਾਂਦੇ ਨੇ ਸਬਜ਼ੀ। ਮੌਸਮ ਅੱਜ ਵਧੀਆ, ਮੀਂਹ ਪੈ ਗਿਆ ਸੀ ਸਵੇਰੇ। ਹੁਣ ਮੌਸਮ ਦੇਖੋ, ਮੌਸਮ ਕਿੰਨਾ ਸੋਹਣਾ ਮੌਸਮ ਹੋ ਰਿਹਾ ਬਾਹਰ। ਪੀਤੂ ਲਾਈਟ ਚਲਾ ਕੇ ਭੱਜ ਗਿਆ ਮੋਟਰਸਾਈਕਲ ਦੀ। ਤੇ ਪੀਤੂ ਖੇਡੀ ਜਾਂਦਾ, ਉਹਦੀ ਮੰਮਾ ਬਣਾਈ ਜਾਂਦੀ ਆ ਸਬਜ਼ੀ। ਤੇ ਹਾਂ ਪੀਤੂ, ਸਤਿ ਸ਼੍ਰੀ ਅਕਾਲ ਬੋਲੋ ਪਹਿਲਾਂ ਸਾਰਿਆਂ ਨੂੰ। ਕਿੰਨੇ ਟਾਈਮ ਬਾਅਦ ਬਲੌਗ 'ਚ ਆਏ ਹੋ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਇਹ ਬਣਾਈ ਜਾਂਦੇ ਨੇ ਸਬਜ਼ੀ। ਹਾਂਜੀ, ਕੀ ਕਰ ਰਹੇ ਹੋ?
ਹਾਂਜੀ, ਅੱਜ ਤਾਂ ਮੇਰੇ ਨਾਲ ਬਾਹਲੀ ਬੁਰੀ ਹੋਈ।
ਕੀ ਹੋ ਗਿਆ?
ਵਲੌਗ ਬਣਾਉਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਮੈਂ ਆਹ ਸੌਂ ਗਈ 5 ਵਜੇ, ਉੱਠੀ ਆ 6:30, ਹੁਣ ਟਾਈਮ 7:30 ਹੋ ਗਿਆ ਜੀ, ਲੇਟ ਹੋ ਗਈ। ਸਾਰਾ ਕੰਮ ਅੱਜ ਲੇਟ ਹੋ ਗਈ ਅੱਜ ਤਾਂ।
ਹਾਂ, ਲੇਟ ਹੋ ਗਏ।
ਹੋਰ ਸੌਂ ਗਈ, ਮੈਨੂੰ ਨੀਂਦ ਆ ਗਈ 5 ਵਜੇ ਜਦੋਂ ਲਾਈਟ ਆਈ ਆ।
ਠੰਡ ਸੀ ਨਾ, ਠੰਡ ਕਰਕੇ ਨੀਂਦ ਆ ਗਈ ਸੀ।
ਪਹਿਲਾਂ ਤਾਂ ਲਾਈਟ ਹੈ ਨਹੀਂ ਸੀ, ਲਾਈਟ ਨਹੀਂ ਸੀ, ਜਦੋਂ ਲਾਈਟ ਆਈ ਉਦੋਂ ਨੀਂਦ ਆ ਗਈ।
ਮੈਂ ਸੌਣਾ ਸੀਗਾ ਤੇ ਲਾਈਟ ਭੱਗ ਗਈ। ਇੱਕ ਤਾਂ ਲਾਈਟ ਨਾ ਬਹੁਤ ਤੰਗ ਕਰੀ ਜਾਂਦੀ ਆ, ਮੀਂਹ ਉਹਦੀ ਵਗ ਜਾਂਦੀ ਆ, ਹਵਾ ਕੋਈ ਹੈ ਨਹੀਂ ਵੈਸੇ, ਮੀਂਹ ਹਨੇਰੀ। ਅੱਜ ਤਾਂ ਮੀਂਹ ਸਵੇਰੇ ਪਿਆ ਸੀ ਤਾਂ। ਤੇ ਸਬਜ਼ੀ ਬਣਾ ਰਿਹਾ,
5 ਵਜੇ ਸੌਂ ਗਈ, 6:30 ਵਜੇ ਉੱਠੀ ਆ। ਹੁਣ ਕਿੰਨਾ ਟਾਈਮ ਹੋ ਗਿਆ? 7, 7:30 ਹੋ ਗਏ, ਲੇਟ ਹੋ ਗਏ।
ਸਬਜ਼ੀ ਬਣਾ ਰਿਹਾ ਆਲੂ ਮਟਰ। ਹਾਂ ਪੀਤੂ, ਪੀਤੂ ਹੋ ਗਿਆ ਭਾਈ ਸਾਡਾ ਬਿਮਾਰ। ਇਹਨੂੰ ਜਿੱਦੇ ਦੀਆਂ ਛੁੱਟੀਆਂ ਹੋਈਆਂ ਸੀ ਉਦੋਂ ਬਾਅਦ ਗਿਆ ਨਹੀਂ ਹੈਗਾ ਇਹ।
ਆ ਤਾਂ ਮੈਂ ਥੋੜੇ ਜਿਹੇ ਚੌਲਾਂ ਚ ਪਾਉਂ, ਚੌਲ ਬਣਾਉਂ ਚੰਗਾ।
ਸੋਮਵਾਰ ਨੂੰ ਭੇਜਾਂਗੇ ਤੇ ਕੱਲ੍ਹ ਨੂੰ ਵੀ ਛੁੱਟੀ ਆ, ਸ਼ਨੀਵਾਰ ਦੀ ਵੀ ਮੀਟਿੰਗ ਆ ਗਈ, ਐਤਵਾਰ ਦੀ ਛੁੱਟੀ ਆ ਗਈ, ਦੋ ਛੁੱਟੀਆਂ ਆ ਗਈਆਂ ਪੀਤੂ ਨੂੰ।
ਮੈਂ ਤਾਂ ਪਾਉਣੇ ਆ ਫਿਰ।
ਤੇ ਹੁਣ ਜਾਣਾ ਸੋਮਵਾਰ ਨੂੰ। ਪੀਤੂ ਕਿਹੜੇ ਦਿਨ ਸਕੂਲ ਜਾਣਾ ਹੁਣ?
ਸੋਮਵਾਰ।
ਪੜ੍ਹ ਲਿਆ? ਪੜ੍ਹ ਲਿਆ? ਤੈਨੂੰ ਪੜ੍ਹਨ ਨੂੰ ਕਿਹਾ ਸੀ ਮੈਂ, ਪੜ੍ਹ ਲਿਆ? ਅੱਜ ਨੋਟਬੁੱਕ ਲਿਆ ਕੇ ਦਿੱਤੀਆਂ ਸੀ ਮੈਮ ਤੋਂ। ਹੈਂ, ਕਰਿਆ ਨਹੀਂ ਕੰਮ ਅਜੇ? ਕਰਿਆ ਨਹੀਂ? ਪੀਤੂ ਨੇ ਕੰਮ ਨਹੀਂ ਹਜੇ ਕਰਿਆ। ਦੇਖੋ ਹਾਂ ਫਿਰ ਦੱਸੋ। ਸਤਿ ਸ਼੍ਰੀ ਅਕਾਲ ਬੋਲ ਦਿੰਦੇ ਆ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੁਲਾਤੀ ਸੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਤੀ ਪੁੱਤ, ਸੌਰੀ ਦੁਬਾਰੇ ਕਹਿਤਾ ਮੈਂ ਤੈਨੂੰ। ਤੇ ਆ ਇਹਨਾਂ ਨੇ ਮਸ਼ੀਨ ਤਾਂ ਰੱਖੀ ਆ ਉਰੇ। ਕੱਪੜੇ ਆਏ ਸੀ ਇੱਕ ਦੋ ਸਮਾਉਣ ਵਾਸਤੇ। ਪੱਖਾ ਬੰਦ ਕਰ ਦੋ ਪੁੱਤ ਜੇ ਨਹੀਂ ਉਹ ਕਰਨਾ। ਕਿ ਕਲੀਟੀ ਅੱਜ ਬਹੁਤ ਵਧੀਆ ਆ ਰਹੀ ਆ, ਮੌਸਮ ਬੜਾ ਘੈਂਟ ਅੱਜ ਹਨਾ।
ਵਧੀਆ ਲੱਗਦਾ ਥੋੜੀ ਜਿਹੀ ਹੈਗੀ ਸੋਹਣਾ ਹੁੰਦਾ। ਆਹ ਬਾਹਰ ਖੋਲ ਲਓ ਪੌੜੀਆਂ ਵਾਲਾ। ਥੋੜੀ ਜਿਹੀ ਹਵਾ
ਇਹ ਤੋਂ ਬਾਹਰ ਖੋਲੋ। ਆਹ ਸਾਡਾ ਪੁੱਤ ਬੜਾ ਸਿਆਣਾ ਭਾਈ, ਉਹਦੀ ਅੱਖ ਲੱਗ ਜਾਂਦਾ, ਇਹਨੂੰ ਪਹਿਲਾਂ ਹੀ ਸੁਣ ਜਾਂਦਾ ਵੀ ਮੰਮਾ ਨੇ ਆਹ ਕੰਮ ਕਿਹਾ ਜਾਂ ਡੈਡੀ ਨੇ, ਪਹਿਲਾਂ ਹੀ ਕਰ ਦਿੰਦਾ ਇਹ ਮੇਰਾ ਪੁੱਤ। ਇੰਨਾ ਸਿਆਣਾ ਪੁੱਤ ਹੈ ਇਹ ਸਾਡਾ। ਹੈਂ ਇੱਥੇ ਟਰੈਕਟਰ ਖੜਾ ਤਾ ਡੈਡੀ ਨੇ। ਤੇ ਅੱਜ ਤੁਹਾਨੂੰ ਮੌਸਮ ਦਿਖਾਈਏ, ਥੋੜਾ ਜਿਹਾ ਹਨੇਰਾ ਹੋ ਗਿਆ, ਕੈਮਰੇ 'ਚ ਨਹੀਂ ਪਤਾ ਲੱਗਦਾ ਹਨੇਰੇ ਦਾ ਇੰਨਾ। ਮੌਸਮ ਦੇਖੋ ਕਿੰਨਾ ਸੋਹਣਾ ਸਾਫ਼ ਹੋ ਰਿਹਾ ਮੌਸਮ, ਨੀਲੇ ਨੀਲੇ ਬੱਦਲ। ਤੇ ਆਹ ਬੂਟਾ ਆੜੂਆਂ ਦਾ ਸੁੱਕ ਗਿਆ ਤੇ ਉਹ ਚੱਲ ਪਿਆ ਹੈ ਪੀਤੂ। ਇਹ ਪੀਤੂ ਨੇ ਸਮਾਰ ਕੇ ਨਹੀਂ ਲਾਇਆ ਬੂਟਾ, ਤੁਸੀਂ ਤਾਂ ਉਹ ਹੋ ਗਿਆ।
ਉਹ ਦੇਖੋ।
ਹਾਂ, ਆਹ ਬੂਟਾ ਚੱਲ ਪਿਆ, ਦੇਖੋ ਕਿੰਨਾ ਸੋਹਣਾ, ਕਿੰਨਾ ਸੋਹਣਾ ਚੱਲ ਪਿਆ ਦੇਖੋ ਬੂਟਾ। ਇਹਦੇ ਨਾਲ ਦੇ ਹੋਰ ਲੈ ਕੇ ਆਵਾਂਗੇ ਪੀਤੂ, ਹਨਾ? ਇਹਦੇ ਨਾਲ ਦੇ ਲੈ ਕੇ ਆਵਾਂਗੇ। ਪਤਾ ਲੱਗ ਗਿਆ ਹੁਣ ਵੀ ਇਹ ਬੂਟਾ ਸੋਹਣਾ ਚੱਲੂਗਾ। ਦੇਖੋ ਕਿੰਨਾ ਸੋਹਣਾ ਚੱਲ ਪਿਆ, ਛੋਟਾ ਜਿਹਾ ਸੀ ਉਹਦੇ ਜਿੱਦੇ ਲਾਇਆ ਸੀ। ਹੋਰ ਪੀਤੂ ਹਵਾ 'ਚ ਖੁਸ਼ ਹੋ ਰਿਹਾ ਅੱਜ, ਠੰਡੀ ਠੰਡੀ ਹਵਾ 'ਚ ਹੈ ਓਏ। ਡੈਡੀ ਆ ਗਏ। ਹਾਂਜੀ, ਪਹਿਲਾਂ ਲਾਈਟ ਬਾਗੀ ਸੀ ਤੇ ਵਲੌਗ ਉੱਥੇ ਆਪਾਂ ਉਹ ਕਰ ਲਿਆ ਸੀ ਤੇ ਲਾਈਟ ਆ ਗਈ ਹੁਣ। ਇਹ ਪੀਤੂ ਖੇਡੀ ਜਾਂਦਾ, ਇਹ ਰੋਟੀ ਬਣਾਈ ਜਾਂਦੇ ਨੇ। ਪੀਤੂ ਦੇਖੋ ਕੀ ਕੰਮ ਕਰੀ ਜਾਂਦਾ, ਕੀ ਕਰ ਰਿਹਾ?
ਚੂੜੀਆਂ ਪਾਇਆ ਵਿੱਚ ਆਓ ਆਇਓ।
ਚੂੜੀਆਂ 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 ਚੂੜੀਆਂ
ਕੀ?
ਹੈ ਓਏ, ਤੂੰ ਤਾਂ ਡੌਲਿਆਂ 'ਚ ਫਸਾਈ ਬੈਠਾ ਚੂੜੀਆਂ। ਇਹਨਾਂ ਨੇ ਗੁਰਬਾਣੀ ਲਾ ਰੱਖੀ ਆ, ਕਾਪੀਰਾਈਟ ਆ ਜੂ।
ਗੁਰਬਾਣੀ ਦਾ ਤਾਂ ਨਹੀਂ ਹੁੰਦਾ ਗਾਣੇ
ਆਉਂਦਾ ਲੈ ਮਿਊਜ਼ਿਕ ਚ ਆ ਉਹ।
ਕਾਪੀਰਾਈਟ ਤਾਂ ਆਊਗਾ ਹੀ ਮਿਊਜ਼ਿਕ 'ਚ ਕੋਈ ਵੀ ਚੀਜ਼ ਆ। ਰੋਟੀ ਲਾ ਕੇ ਬਣਾਉਣ ਆ, ਚਾਵਲ ਬਣਾਉਂਗੇ।
ਰੋਟੀ ਖਾਓਗੇ ਕਿ ਚੌਲ ਖਾਓਗੇ?
ਭਈਆਂ ਵਾਲੀ ਖੁਰਾਕ, ਮੈਂ ਨਹੀਂ ਖਾਂਦਾ ਚੌਲ ਚੂਲ।
ਕੀ ਖਾਓਗੇ? ਰੋਟੀ ਖਾਓਗੇ? ਮੈਂ ਪਹਿਲੀ ਬਣਾਈ ਜਾਂਦੀ ਹਾਂ ਤਾਂ ਹੀ ਤਾਂ ਪਤਾ ਹੀ ਹੈ।
ਮੈਂ ਖਾਂਦਾ ਖੁੰਦਾ ਆਪਣੀਆਂ ਦਾ ਰੋਟੀ ਹੋਊਗੀ, ਆਟਾ ਰੋਟੀ।
ਤੇ ਫਿਰ ਮੈਂ ਬਣਾਈ ਨਹੀਂ, ਮੈਨੂੰ ਪਹਿਲੀ ਪਤਾ ਸੀ।
ਹਾਂ ਹਾਂਜੀ।
ਕਹਿੰਦੇ ਹੁੰਦੇ ਆ ਉਹ ਹੈ,
ਓਏ।
ਅਭੀ ਆਇਆ ਮੈਂ।
ਕਹਿੰਦੇ ਨੀ ਹੁੰਦੇ, ਕਹਿੰਦੇ ਕੁੜੀਆਂ ਜਿੱਦੇ ਰੋਟੀ ਆਹ ਚੌਲ ਬਣਾਉਂਦੀਆਂ ਨੇ ਖੁਸ਼ ਹੋ ਜਾਂਦੇ ਨੇ ਵੀ ਰੋਟੀ ਨਹੀਂ ਬਣਾਉਣੀ ਪਊ, ਮੈਨੂੰ ਤਾਂ ਦੋਨੇ ਚੀਜ਼ਾਂ ਬਣਾਉਣੀਆਂ ਪੈਂਦੀਆਂ।
ਹਾਂ, ਕੱਲ ਨਾ ਮੈਂ ਪ੍ਰਧਾਨ ਸਾਹਿਬ ਨਾਲ ਉਹਨਾਂ ਦੇ ਮੈਸੇਜ ਨਾਲ ਗਿਆ ਸੀਗਾ, ਉਹਨਾਂ ਨੇ ਭਾਂਡੇ ਲੈ ਕੇ ਆਂਦੇ ਸੀ ਸੰਗਰੂਰ ਤੋਂ, ਉਹਨਾਂ ਨੇ ਆ ਦਵਾਤਾ ਸੀ ਰਮਨੀਤ ਲਈ ਮੈਨੂੰ। ਹਾਂ ਪੁੱਤ, ਰਮਨੀਤ ਲਈ ਆ ਅੱਗੇ ਮਤਲਬ ਟੀਫਨ ਦਵਾਤਾ ਸੀ। ਉਹ ਜਾਣਦੇ ਆ ਰਮਨੀਤ ਨੂੰ ਤੇ ਦੇਖਿਆ ਹੋਇਆ ਉਹਨਾਂ ਨੇ ਸਕੂਲ ਦੇ ਵਿੱਚ, ਉੱਥੇ ਕੋਈ ਬੱਚੇ ਵਾਸਤੇ ਟਿਫਨ ਲੈਣ ਆਏ ਸੀ, ਉਹ ਦੇਖੀ ਜਾ ਰਹੇ ਸੀਗੇ।
ਕੀ ਅੰਮੀ?
ਆਂਟੀ ਨੇ ਵੀ ਦੇਖ ਕੇ ਕਹਿੰਦੇ, ਆਂਟੀ ਕਹਿੰਦੇ ਟਿਫਨ ਸੋਹਣਾ, ਲੈ ਲੈਂਦੇ ਆਪਾਂ।
ਰੱਬ
ਤੇ
ਬੀਬੀ ਨੂੰ ਪੁੱਛੋ, ਆਵਾਜ਼ ਮਾਰੀ ਆ।
ਕਮੈਂਟ ਕਰਕੇ ਦੱਸਿਓ। ਪਹਿਲਾਂ ਉਹ ਸਟੀਲ ਵਾਲਾ ਲੈਂਦੇ ਸੀਗੇ ਤੇ ਉਹ ਥੋੜ੍ਹਾ ਜਿਹਾ ਕੋਸਟਲੀ ਸੀਗਾ, ਉਸ ਕਰਕੇ ਲਿਆ ਨਹੀਂ। ਤੇ ਬਾਕੀ ਉਹ ਥੋੜ੍ਹਾ ਜਿਹਾ ਵੱਡਾ ਸੀਗਾ, ਰਮਨੀਤ ਤੋਂ ਪਹਿਲਾਂ ਹੀ ਨਹੀਂ ਬੁੱਕਾਂ ਦਾ ਭਾਰ ਚੱਕਿਆ ਜਾਂਦਾ, ਥੋੜ੍ਹਾ ਜਿਹਾ ਹੈਵੀ ਸੀਗਾ ਉਹ। ਹਜੇ ਛੋਟੀ ਆ, ਹਜੇ ਹੀ ਕੰਮ ਦਿੰਦਾ ਇਹਨੂੰ।
ਬੀਬੀ ਆਈ ਕਹਿੰਦੀ ਬੀਬੀ ਆਈ ਕਹਿੰਦੀ ਮੀਂਹ ਆ ਗਿਆ, ਮੋਟਰਸਾਈਕਲ ਭਿੱਜੀ ਜਾਂਦਾ, ਅੰਦਰ ਲਾ ਲਓ।
ਪਹਿਲਾਂ ਵੀ ਪਿਆ ਇਹਦੇ ਕੋਲ ਟਿਫਨ ਇੱਕ ਰਮਨੀਤ ਕੋਲ। ਅੱਛਾ, ਮੋਟਰਸਾਈਕਲ ਭਿੱਜੀ ਜਾਂਦਾ, ਮੀਂਹ ਆ ਗਿਆ।
ਕਣੀ ਆ ਗਿਆ।
ਆ ਯਾਰ ਰਮਨੀਤ, ਦੇਖੀਏ ਆਪਾਂ ਮੀਂਹ ਆ ਗਿਆ ਕਿ ਨਾ।
ਆ ਗਿਆ, ਥੋੜੀਆਂ ਥੋੜੀਆਂ ਕਣੀਆਂ ਪਈਆਂ ਜਾਂਦੀਆਂ ਨੇ।
ਹੂੰ ਹੂੰ ਮੀਂਹ ਆ ਗਿਆ ਭਾਈ, ਕਣੀਆਂ ਕਣੀਆਂ ਪੈਣ ਲੱਗ ਗਈਆਂ ਕਣੀਆਂ। ਮੰਮੀ ਕਹਿੰਦੀ ਮੋਟਰਸਾਈਕਲ ਭਾਈ ਅੰਦਰ ਲਾ ਦੋ।
ਮੈਂ ਵੀ ਲਾਉਂਗਾ,
ਹੈਂ,
ਮੈਂ ਵੀ ਲਾਉਂਗਾ।
ਤੂੰ ਮੋਟਰਸਾਈਕਲ ਲਵਾਏਂਗਾ ਅੰਦਰ?
ਹਾਂਜੀ।
ਮੈਂ ਤਾਂ ਬਾਜ਼ਾਰ ਜਾਣਾ ਸੀ, ਬਾਜ਼ਾਰ। ਚਲੋ ਕੋਈ ਨਹੀਂ, ਫਿਰ ਅੰਦਰ ਲਾ ਦਈਏ ਆਪਾਂ, ਫਿਰ ਦੇਖਦੇ ਹਾਂ। ਕਣੀਆਂ ਆਈ ਜਾਂਦੀਆਂ ਨੇ। ਇਹ ਤਾਂ ਮੋਟਰਸਾਈਕਲ ਤੇ ਚੜਨ ਨਹੀਂ ਦਿੰਦੀ ਪਾਪਾ ਨੂੰ, ਉਹਦੀ ਆਖੂ ਮੈਂ ਜਾਣਾ, ਮੈਂ ਨਾਲ ਚੜਾਉਣਾ। ਅੰਦਰ ਵੀ ਮੋਟਰਸਾਈਕਲ ਲਾਉਣਾ, ਅੰਦਰ ਵੀ ਕਹੂਗੀ ਮੈਨੂੰ ਝੂਟਾ ਦੇ ਦਿਓ, ਨਾਲੇ ਭਿੱਜਿਆ ਬਾਹਰ ਹੁਣ, ਤੇ ਫਿਰ ਮੋਟਰਸਾਈਕਲ ਬੰਦ ਕਰੂਗੀ। ਗੰਦਾ ਪੁੱਤ ਕਿ ਸੋਹਣਾ ਹੈ। ਆ ਦੇਖੀ ਮੰਮਾ ਗਾਲਾਂ ਦੇ ਪੈੜਾਂ ਪੈ ਗਈਆਂ ਉਹ। ਆ ਦੇਖ ਪੈੜਾਂ ਪੈ ਗਈਆਂ, ਮੰਮਾ ਗਾਲਾਂ ਦੇ। ਪੀਤੂ ਨੇ ਪੈੜਾਂ ਕਰਤੀਆਂ, ਪੀਤੂ ਨੇ ਪੈੜਾਂ।
ਤੁਮਨੇ ਪਾਈ ਦਾਦੀ ਨੇ
ਪੀਤੂ ਨੇ ਲਾਇਆ,
ਦਾਦੀ ਨੇ।
ਪੀਤੂ ਨੇ ਲਾਇਆ
ਦਾਦੀ ਨੇ।
ਨਾ, ਪੀਤੂ ਨੇ ਲਾਇਆ ਭਾਈ।
ਦਾਦੀ ਨੇ।
ਚਲੋ ਥੱਲੇ ਆ ਜਾਓ, ਆ ਜਾਓ। ਸਾਰਾ ਮੋਟਰਸਾਈਕਲ ਭਿੱਜ ਗਿਆ ਆਪਣਾ ਤਾਂ, ਗੰਦਾ ਹੋ ਗਿਆ।
ਹੁਣ ਦੱਸੋ ਕਿਹਨੇ ਲਾਇਆ?
ਆਹ ਕਿਹਨੇ ਲਾਇਆ? ਆਹ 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 ਕਿਹਨੇ ਲਾਇਆ?
ਹੁਣ ਹੁਣ ਇੱਧਰ ਮੈਨੂੰ ਦੱਸ ਕਿਹਨੇ ਲਾਇਆ?
ਦੱਸੋ। ਦੇਖੋ
ਦਾਦੀ।
ਡੈਡੀ ਨੇ ਲਾਇਆ? ਹਾਂ ਬਈ, ਹਾਂ ਬਈ।
ਆਹ ਕਿਹਨੇ ਲਾਇਆ ਪਹਿਲਾਂ ਦੱਸੋ ਮੋਟਰਸਾਈਕਲ ਤੇ ਕਦੇ?
ਆਹ ਦਾਦੀ ਹੈ।
ਆ ਇੱਥੇ ਕਿਹਨੇ ਲਾਇਆ?
ਇੱਥੇ ਦਾਦੀ ਨੇ ਲਾਇਆ।
ਇੱਥੇ ਕਿਹਨੇ ਲਾਇਆ?
ਉਹ ਨਾ ਵੱਜਦਾ
ਇੱਥੇ ਕਿਹਨੇ ਲਾਇਆ? ਇੱਥੇ ਕਿਹਨੇ ਲਾਇਆ? ਇੱਥੇ ਕਿਹਨੇ ਲਾਇਆ? ਇੱਥੇ ਇੱਥੇ ਕਿਹਨੇ ਲਾਇਆ? ਇੱਥੇ ਇੱਥੇ ਇੱਥੇ।
ਮੰਮਾ, ਦਾਦੀ ਨੇ।
ਬੇਲ ਨਾ ਵੱਜਿਆ ਭਾਈ, ਤੇਰੇ ਵੀ ਮੇਰੇ ਵੀ, ਨਾਲੇ ਮੇਰੇ ਕੁੱਟ ਪਵਾਈ ਨਾਲੇ ਆਪਦੇ ਖਾਧੀ ਹੈ ਓਏ। ਸਾਰਾ ਲਵੇੜ ਤਾਂ ਮੋਟਰਸਾਈਕਲ ਗੰਦੀਏ, ਧੋਣ ਵਾਲਾ ਹੋਇਆ ਪਿਆ ਮੋਟਰਸਾਈਕਲ ਭਾਈ ਆਪਣਾ, ਹਨਾ ਪੀਤੇ? ਧੋਣੇ ਆ ਇਹਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ। ਇੱਕ ਤਾਂ ਮੀਂਹ ਦਾ ਡਰ ਹੈਗਾ ਆਪਣੇ ਬਾਹਰ ਮੂਹਰੇ ਪਾਣੀ ਵਾਲਾ ਖੜ ਜਾਂਦਾ ਜਦੋਂ ਮੀਂਹ ਆ ਜਾਂਦਾ ਫੁੱਲ, ਮੀਂਹ ਆਉਣੇ ਨੇ ਲਾਜ਼ਮੀ, ਤੇ ਅੱਜ ਫੁੱਲ ਮੀਂਹ ਪੈ ਗਿਆ ਸੀ ਹਨਾ ਓਏ।
ਹੂੰ।
ਬਸ ਐਂ ਲਾ ਲਓ ਅੱਜ ਨਾਲੀਆਂ ਨੂਲੇ ਸਾਰੇ ਟੋਭੇ ਟੂਬੇ ਭਰ ਗਏ, ਜਿਹੜਾ ਇਦੋਂ ਮੀਂਹ ਬਾਅਦ ਆਊਗਾ ਉਹਦੇ ਨਾਲ ਆਪਣੇ ਪਾਣੀ ਖੜਨਾ ਅੱਗੇ ਕਰਦੇ ਹੈਂ।
ਅੰਦਰ ਆਊਗਾ, ਅੰਦਰ ਆਊਗਾ ਪਾਣੀ।
ਹਾਂ, ਇਹਦੇ ਨਾਲ ਪਾਣੀ ਅੰਦਰ ਆਉਂਦਾ।
ਉਹ ਸਾਰੇ ਦਰਵਾਜ਼ੇ ਕਰ
ਟਿੱਕਾ ਬਣ ਗਿਆ ਕੱਲਾ।
ਅਸੀਂ ਨਾ ਆਹ ਬੂਟੇ ਨੂੰ ਮਿੱਟੀ ਲਾ ਕੇ ਹਟੇ ਸੀ, ਮਿੱਟੀ ਲਾਈ ਹੈ ਇਹਨੂੰ। ਚਲੋ ਪਾਣੀ ਦੀ ਹੁਣ 4 ਦਿਨ ਲੋੜ ਨਹੀਂ, ਮੀਂਹ ਕਣੀ ਪਈ ਜਾਂਦਾ, ਮੌਸਮ ਵਧੀਆ ਹੋ ਰਿਹਾ। ਤੇ ਉੱਪਰ ਮੰਨ ਲਓ ਪੱਤਿਆਂ ਦਾ ਵਜਨ ਜ਼ਿਆਦਾ ਹੋ ਗਿਆ, ਥੱਲੇ ਘੱਟ ਹੈ, ਟੁੱਟਦਾ ਹੈ, ਉਹਦੇ ਕਰਕੇ ਵੀ ਚਲੋ ਹੁਣ 4 ਦਿਨ ਇਹਨੂੰ ਮਿੱਟੀ ਲਾ ਦਿੰਦੇ ਹਾਂ, ਜਦੋਂ ਮੀਂਹ ਜੇ ਪੈਣੋਂ ਹਟ ਗਏ ਫਿਰ ਉਹ ਕਰ ਲਾਂਗੇ। ਜੇ ਪਾਣੀ ਦੀ ਲੋੜ ਵੀ ਪਈ ਕੌਲੀ ਕੁ ਜਿੰਨਾ ਥਾਂ ਕਰਕੇ ਇਹਦੇ ਪਾਣੀ ਪੈ ਜੂਗਾ। ਤੇ ਬਹੁਤ ਔਖਾ ਪਾਲਿਆ ਵੀ, ਉਹ ਸੁੱਕ ਗਿਆ ਸੀ, ਤੁਹਾਨੂੰ ਵੀ ਦੱਸਿਆ ਸੀ।
ਇਹ ਚੱਲੂਗਾ ਕਿ ਨਾ?
ਤੇ ਕਣੀਆਂ ਆਈ ਜਾਂਦੀਆਂ ਨੇ, ਡੈਡੀ ਖਾਈ ਜਾਂਦੇ ਆ ਰੋਟੀ, ਅਸੀਂ ਬਾਹਰ ਖੜੇ ਸੀ ਹਵਾ 'ਚ।
ਹੈ ਆ ਚੱਲੂਗਾ ਕਿ ਨਾ?
ਹੈਂ ਕੀ ਬੂਟਾ ਚੱਲੂ, ਹੋ ਸਕਦਾ ਚੱਲ ਪਏ,
ਮੈਨੂੰ ਤਾਂ ਲੱਗਦਾ ਨਹੀਂ ਕਿਉਂਕਿ ਪੀਲਾ ਹੋ ਗਿਆ।
ਪੀਲੇ ਨਾਲ ਨਹੀਂ, ਉਹਨੇ ਕਿਹਾ ਤਾਂ ਹੈਗਾ ਜੀ ਵੀ ਸੁੱਕ ਕੇ ਚੱਲੂਗਾ, ਉਹ ਬਿਨਾਂ ਸੁੱਕੇ ਚੱਲ ਪਿਆ। ਪਰ ਐਂ ਆ ਜੇ ਇਹ ਬੂਟੇ ਹੁਣ ਲਾਏ ਹੁੰਦੇ ਨਾ ਆਪਾਂ ਅੱਜ ਦੀ ਘੜੀ ਆਹ ਦਿਨਾਂ 'ਚ, ਫੇਰ ਵਾਲੇ ਵਧੀਆ ਚੱਲਦੇ। ਮੌਸਮ ਬਹੁਤ ਘੈਂਟ, ਐਂ ਲੱਗਦਾ ਵੀ ਬਾਹਰ ਹੀ ਪੈ ਜਾਈਏ ਹਨਾ ਓਏ। ਗੱਲ ਕਰ ਮੱਛਰ ਵਾਲਾ ਹੈ,
ਆ ਜਮਾ ਸੁੱਕ ਗਿਆ ਬੂਟਾ ਜਾਏ, ਕਿਵੇਂ ਚੱਲੂਗਾ ਪਾਪਾ?
ਇੱਕ ਮੀਂਹ ਆਈ ਜਾਂਦਾ।
ਚੱਲਦਾ ਨਹੀਂ ਹੁਣ ਇਹ।
ਉੱਥੇ ਆਪਣੇ ਕਿਰਾਏਦਾਰ ਬੈਠੇ ਆ ਉੱਪਰ ਚਵਾਰੇ ਤੇ,
ਇਹਦਾ ਸੌਣ ਤੇ ਚੱਲੂਗਾ ਇਹ।
ਤੇ ਆਪਣੇ ਨਾਲ ਹੀ ਗੁਆਂਢੀ ਪਿੰਡ ਦੇ ਨੇ ਉਹ।
ਮੈਨੂੰ ਤਾਂ ਲੱਗਦਾ ਸੁੱਕ ਗਿਆ, ਡੱਕਾ ਬਣ ਗਿਆ।
ਦੇਖੋ ਘਰ ਆ ਆਪਣਾ,
ਥੱਪੜ ਲਾਉ ਮੈਂ ਫਿੱਟੇ ਨੂੰ।
ਇਹ ਆਪਣੀ ਇੱਧਰ ਪੁਰਾਣੀ ਜਗ੍ਹਾ ਆ ਗਈ।
ਦੇਖਿਓ ਹੁਣ ਲਿਬੜੀ ਜਾਂਦੀ ਆ,
ਡੈਡੀ ਇੱਧਰੋਂ ਜਾਂਦੇ ਨਹੀਂ ਹੈਗੇ, ਜੀ ਨਹੀਂ ਲਾਉਂਦੇ ਡੈਡੀ ਅੰਦਰ ਕੋਠੀਆਂ 'ਚ, ਕਹਿੰਦੇ ਮੈਂ ਨਹੀਂ ਜਾਣਾ।
ਦੇਖਿਓ ਲਿਬੜੀ ਜਾਂਦੀ ਆ।
ਨਾ ਪੀਤੇ
ਰਾਤ ਨੂੰ ਠੰਡਾ
ਇੱਧਰ ਆਪਣੇ ਪਾਣੀ ਆ ਜਾਂਦਾ ਹੁਣ, ਜਿਵੇਂ ਆਹ ਮੀਂਹ ਪਈ ਜਾਂਦੇ, ਆਹ ਮੀਂਹਾਂ ਦਾ ਪਾਣੀ ਆਉਂਦਾ ਸਾਰਾ, ਉਹ ਕਮਰਿਆਂ 'ਚ ਵੜ ਜਾਂਦਾ। ਫੇਰ ਡੈਡੀ ਹੋਰੇ ਉਰੇ ਆਉਂਦੇ ਆ ਮਜਬੂਰੀ 'ਚ, ਫੇਰ ਸਾਨੂੰ ਬਾਹਲਾ ਵਧੀਆ ਲੱਗਦਾ। ਊਂ ਨਹੀਂ ਆਉਂਦੇ ਕਹੇ ਤੋਂ ਵੀ ਆ ਜਾਓ ਆ ਜਾਓ ਆ ਜਾਓ ਆ ਜਾਓ, ਇਕੱਲੀ ਰੋਟੀ ਖਾਂਦੇ ਆ ਬਸ ਉਰੇ ਆ ਕੇ।
ਨੰਗੇ ਪੈਰੀ ਆ ਗਈ ਤੂੰ
ਚਲੋ ਜੀ, ਖਾਈਏ ਰੋਟੀ ਆਪਾਂ ਵੀ।
ਆਪ
ਉੱਥੋਂ? ਨੰਗੇ ਪੈਰੀ ਆਈ ਆ
ਕੀ ਹੋ ਗਿਆ?
ਹੈ?
ਹੂੰ।
ਡੈਡੀ ਨੇ ਗੋਦੀ ਚੱਕ ਲਿਆ ਸੀ।
ਅੱਛਾ, ਨਾ ਪਾਈਆਂ ਹੋਈਆਂ ਨੇ।
ਗੋਦੀ ਚੱਕਿਆ ਸੀ ਇਹਨੂੰ ਮੇਰੇ ਮੂੰਗੜੇ ਨੇ। ਬਸ ਪੁੱਤ, ਪੱਤੇ ਨਾ ਤੋੜੋ। ਕੀ ਕਰਦਾ?
ਪੱਤੇ ਨਹੀਂ ਤੋੜਦਾ, ਮਿੱਟੀ ਪਾਉਣਾ।
ਬਸ ਮਿੱਟੀ ਨਾ ਹੱਥ ਲਾਓ। ਚਲੋ ਅੰਦਰ। ਕਿੰਨਾ ਵਧੀਆ ਮੌਸਮ ਹੋ ਰਿਹਾ ਨਾ ਓਏ, ਹੈਂ?
ਮੱਛਰ ਵੀ ਹੋਊਗਾ।
ਨਾ ਮੱਛਰ ਤਾਂ ਕਿੱਥੇ, ਮੀਂਹ ਆਈ ਜਾਂਦਾ, ਨਹੀਂ ਪਏ ਵੀ ਜਾਂਦੇ।
ਆਏ
AC ਦੀ ਲੋੜ ਨਹੀਂ ਸੀ ਅੱਜ।
ਆ ਜਾਓ ਜੀ।
ਲੋ ਵੀ ਮਿੱਤਰੋ, ਆਪਣਾ ਹੋ ਗਿਆ AC ਖਰਾਬ। AC ਨੂੰ ਪਤਾ ਨਹੀਂ ਕੀ ਹੋ ਗਿਆ। ਕਿੱਥੋਂ ਡਿੱਗਣਾ ਪਈ ਪੁੱਤਰ। ਟਾਈਮ 11 ਵੱਜ ਗਏ ਰਾਤ ਦੇ। AC ਨੂੰ ਪਤਾ ਨਹੀਂ ਕੀ ਹੋ ਗਿਆ, ਪੜਾਕੇ ਪੈ ਗਏ। ਤੇ ਹੁਣ ਅਸੀਂ ਮੰਜੇ ਬਾਹਰ ਕੱਢਦੇ ਆਂ, ਬਾਹਰ ਲਾਇਆ ਕੂਲਰ। ਹੈ ਮੋਟੀ, ਹੈ ਓਏ, ਔਖਾ ਲੱਗਦਾ?
ਪੁੱਛੋ ਨਾ,
ਹੂੰ, ਸਹੀ ਗੱਲ ਆ ਯਾਰ, AC ਬਿਨਾਂ ਕਿੱਥੇ ਪੈ ਜਾਂਦਾ ਨਾ।
ਪੁੱਛੋ ਹੀ ਨਾ।
ਹੁਣ ਮੰਜੇ ਕੱਢਦੇ ਆਂ ਬਾਹਰ, 11 ਵੱਜ ਗਏ। ਤੇ ਆਹ ਟੱਬ ਜਾ ਕਰੋ ਪਰਾਂ, ਫਿਰ ਮੈਂ ਕੱਢਾਂ ਮੰਜਾ। ਤੂੰ ਕਿੱਥੋਂ ਚੱਕ ਲੇਗਾ?
ਇਹਨੂੰ ਫੇਰ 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 ਫੇਰ।
ਚੱਕ ਲੇਗਾ? ਲੈ ਮੇਰਾ ਪੁੱਤ ਚੱਕਦਾ ਟੱਬ। ਓਏ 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 ਓਏ, ਇੱਧਰ ਲਾ ਦੋ। ਹਾਂ, ਪੇਟੀ ਕੋਲ। ਓ ਮੇਰੇ ਪੁੱਤ ਨੇ ਕਰਤਾ ਓਏ, ਕਿੰਨਾ ਸਿਆਣਾ ਪੁੱਤ ਆ ਮੇਰਾ। ਲੈ ਫਖੰਡ, ਫੋਨ ਫੜੋ, ਮੈਂ ਕਰਦਾ ਨੂੰ।
ਆ ਫੜ, ਉੱਥੇ ਲੈ ਜਾ ਬੈੱਡ ਤੇ।
ਕਿੰਨਾ ਸਿਆਪਾ, ਪਹਿਲੀ ਵਾਰ AC ਤੋਂ ਬਿਨਾਂ ਪੈ ਰਿਹਾ ਹਨਾ ਓਏ।
ਬੜਾ ਔਖਾ ਵਾ।
ਕੂਲਰ ਅੰਦਰ ਹਵਾ ਨਹੀਂ ਦਿੰਦਾ, ਕੂਲਰ ਨਹੀਂ ਅੰਦਰ ਹੀ ਪੈ ਜਾਂਦੇ, ਅੰਦਰ ਕੂਲਿੰਗ ਨਹੀਂ ਕਰਦਾ।
ਇੱਕ ਮੱਛਰ ਬਾਹਲਾ ਹੋ, ਇੱਕ ਤਾਂ ਪੰਗਾ ਮੱਛਰ ਦਾ ਹੋ ਗਿਆ।
ਆਹ ਉੱਥੇ ਵਿੰਡੋ ਚ ਲਾਇਆ ਸੀਗਾ। ਮੱਛਰ ਕੀ ਟੋਬੇ ਕਰਕੇ ਬਾਹਰ ਆਪਣੇ ਆ ਬਾਹਰ ਖੋਲੇ।
ਮੀਂਹ ਚ ਨਾ ਬਾਹਲਾ ਮੱਛਰ।
ਪੀਤ ਨੂੰ ਕਿਹਾ ਸੀ ਬੀਬੀ ਹੋਰਾਂ ਕੋਲੇ ਪੈ ਜਾ, ਪੈਂਦਾ ਨਹੀਂ, ਗੰਦਾ ਮੁੰਗੜਾ।
ਮੈਂ ਡੈਡੀ ਤੋਂ ਬਿਨਾਂ ਪੈਂਦਾ ਨਹੀਂ।
ਹੂੰ।
ਮੈਂ ਡੈਡੀ ਤੋਂ ਬਿਨਾਂ ਪੈਂਦਾ ਨਹੀਂ।
ਅੱਛਾ, ਡੈਡੀ ਤੋਂ ਬਿਨਾਂ ਪੈਂਦਾ ਨਹੀਂ। ਇਹ ਮੇਰਾ ਪੁੱਤ ਡੈਡੀ ਤੋਂ ਬਿਨਾਂ ਪੈਂਦਾ ਨਹੀਂ, ਇਹ ਡੈਡੀ ਨਾਲ ਪੈਂਦਾ ਹੈ।
ਹੂੰ।
ਗੰਦਾ ਪੁੱਤ।
ਹੂੰ।
ਸੋਹਣਾ ਜਾ।
ਹੂੰ।
ਕੂਲਰ ਦਿਖਾ ਦੋ ਕਿਹੋ ਜਿਹਾ।
ਆਹ ਕੂਲਰ ਥੱਲੇ ਪਾਉਣੇ ਆ ਭਰਾਵੋ,
ਰਵ ਇੱਧਰ ਹੋ, ਇੱਧਰ।
ਆਹ ਕੂਲਰ ਥੱਲੇ ਮੰਜੇ ਡਾਉਣੇ ਆ ਅਸੀਂ। ਦੇਖੋ ਕੂਲਰ ਹਵਾ ਤਾਂ ਬਹੁਤ ਦਿੰਦਾ ਖਰ, ਪਰ ਫਿਰ ਵੀ ਜਿਹੜੀ AC ਵਾਲਾ ਸੁਭਾਅ ਹੀ ਵੱਖਰਾ ਹੈ। ਹਵਾ ਤਾਂ ਉਦੋਂ ਵੀ ਠੰਡੀ ਹੈ ਇਹਦੀ। ਜਿਹੜਾ AC ਵਾਲੇ ਨਜ਼ਾਰੇ ਨੇ, AC ਵਾਲਾ ਅੱਡੀ ਆ ਸਾਰਾ। ਚੱਲ ਪਿਆ ਓਏ ਇਹ ਤੂੰ ਚੱਲਿਆ ਨਹੀਂ? ਹੂੰ। ਲਓ ਵੀ ਮਿੱਤਰੋ, ਚੱਲ ਪਿਆ ਕੂਲਰ। ਹਵਾ ਤਾਂ ਇਹਦੀ ਬਹੁਤ ਹੈ, ਪੂਰੀ ਫੁੱਲ ਹਵਾ ਦਿੰਦਾ। ਇਹਦਾ ਸਟੈਂਡ ਅਸੀਂ ਲਾਤਾ, ਉੱਚਾ ਸੀਗਾ ਥੋੜਾ ਜਿਹਾ। ਇਹ ਦੁਕਾਨ ਵਾਲਾ ਕੂਲਰ ਹੈ, ਆਪਣੇ ਭਰਾ ਦੀ ਦੁਕਾਨ ਤੇ ਡਾਕਟਰ ਦੀ, ਉਹ ਤੇ ਟਿਕਾਇਆ ਸੀਗਾ। ਲਓ ਜੀ, ਕੂਲਰ ਆਪਾਂ ਲਾ ਲਿਆ ਬਾਹਰ ਤੇ ਹਲੇ ਆਪਾਂ ਰੋਟੀ ਵੀ ਨਹੀਂ ਖਾਧੀ। ਦੇਖ ਲਓ 11:30 ਹੋ ਗਏ, ਹੁਣ ਆਪਾਂ ਰੋਟੀ ਖਾਂਦੇ ਆ। ਕੂਲਰ ਲਾ ਲਿਆ, AC ਹੋ ਗਿਆ ਖਰਾਬ। ਦੇਖੋ ਬਾਹਰ ਦਾ ਮਾਹੌਲ ਕਿੱਦਾਂ ਲੱਗਦਾ ਤੁਹਾਨੂੰ। ਉਹ ਉੱਥੇ ਮੰਮੀ ਹੋਰੇ ਪਏ ਆ। ਨਜ਼ਾਰਾ ਤਾਂ ਬਹੁਤ ਆਉਂਦਾ। ਬਹੁਤ ਸਾਲਾਂ ਬਾਅਦ ਮੈਂ ਬਾਹਰ ਪਿਆ। ਪਹਿਲਾਂ ਦਾਦੀ, ਮੈਂ, ਮੇਰਾ ਭਰਾ, ਮੰਮਾ, ਮੰਮਾ ਨਹੀਂ ਭੈਣ, ਅਸੀਂ ਇਕੱਠੇ ਪੈਂਦੇ ਹੁੰਦੇ ਸੀ ਉਰੇ। ਦੇਖ ਲਓ ਕਿੰਨੇ ਸਾਲਾਂ ਬਾਅਦ ਲਓ ਇਹ ਯਾਦ ਆਈ ਆ, ਦੇਖ ਲਓ ਬਾਹਰ ਪੈ ਗਏ।
ਆਇਓ।
ਤੇ ਹੁਣ ਆਪਾਂ ਰੋਟੀ ਲੱਗਦੇ ਆ ਖਾਣ।
ਆਹ ਕੀ ਕਰੀਏ?
ਪੀਤੇ ਓਏ, ਕਿਵੇਂ ਲੱਗਦਾ ਬਾਹਰ ਪੈ ਕੇ ਉਰੇ?
ਸੋਨਾ।
ਕਿਵੇਂ ਮਾਹੌਲ ਹੈ?
ਸੋਨਾ।
ਹੈਂ?
ਸੋਨਾ।
ਦੇਖੋ ਵੀ ਮਿੱਤਰੋ, ਦੇਖੋ ਬਾਹਰ ਦਾ ਮਾਹੌਲ,
ਲੋ, ਇਹ ਵੀ ਚਾਲੂ, ਇਹ ਵੀ ਚਾਲੂ।
ਖੁੱਲੀ ਹਵਾ ਤੇ ਖੁੱਲਾ ਵਿਹੜਾ, ਕਿਆ ਬਾਤ ਹੈ। AC ਨੇ ਮੱਤ ਮਾਰ ਰੱਖੀ ਆ ਲੋਕਾਂ ਦੀ, ਹਨਾ ਓਏ ਮੋਟੇ? AC ਨੇ ਮੱਤ ਮਾਰ ਰੱਖਿਆ ਲੋਕਾਂ ਦੀ, ਹਨਾ? ਆਹ ਨਜ਼ਾਰੇ ਕਿੱਥੇ ਮਿਲਦੇ ਹਨਾ? ਦੇਖ ਲਓ ਠੰਡੀ ਹਵਾ। ਪੀਤੂ ਕਿੰਨਾ ਨਜ਼ਾਰਾ ਓਏ। ਪੀਤੂ ਖੁਸ਼ ਹੋ ਗਿਆ ਭਾਈ ਬਾਹਰ ਆ ਕੇ ਸਾਡਾ।
ਖਾ ਲਓ ਰੋਟੀ।
ਤੇ ਹੁਣ ਆਪਾਂ ਰੋਟੀ ਪਾਈ ਪਈ ਆ, ਰੋਟੀ ਖਾਂਦੇ ਆ ਮਿੱਤਰੋ।
ਤੂੰ ਲੱਤ ਮਾਰੇਂਗਾ ਇੱਥੇ, ਖਾ ਲਓ।
ਤੇ ਬਾਕੀ ਆਹ ਬਲੌਗ ਦਾ ਇੱਥੇ ਐਂਡ ਕਰਦੇ ਆ ਆਪਾਂ। ਦੱਸਿਓ ਆਹ ਮਾਹੌਲ ਕਿਹਨੇ ਕਿਹਨੇ ਇਦਾਂ, ਕਿਹੜਾ ਕਿਹੜਾ ਬਾਹਰ ਪਿਆ ਪਹਿਲਾਂ ਵਾਲੇ ਟਾਈਮ 'ਚ ਚਾਹੇ ਹੁਣ ਵਾਲੇ ਟਾਈਮ 'ਚ, ਆਪਦੇ ਜਗ੍ਹਾ ਤੋਂ ਬਾਹਰ, ਮਤਲਬ ਕੋਠੀ ਤੋਂ ਬਾਹਰ, ਘਰ ਤੋਂ ਬਾਹਰ ਮੰਜੇ ਡਾਹ ਕੇ ਵਿਹੜੇ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਅੱਜ। AC ਖਰਾਬ ਹੋ ਗਈ, ਚਲੋ ਕਿਸਮਤ ਮਾੜੀ ਆ ਬੰਦੇ ਦੀ, ਕੁਛ ਲਾ ਲਓ ਕਿੰਨਾ ਨੁਕਸਾਨ ਹੋ ਗਿਆ, ਪਰ ਆਹ ਨਜ਼ਾਰਾ ਵੱਖਰਾ ਹੀ ਹੈ।
ਹੈਂ ਓਏ, ਕਿੰਨਾ ਮਜ਼ਾ ਆਉਂਦਾ ਬਾਹਰ।
ਮੈਨੂੰ ਨੀ।
AC ਖਰਾਬ ਹੋ ਗਿਆ, ਕਿੰਨੀ ਕਿਸਮਤ ਮਾੜੀ ਆਪਣੀ, ਹਨਾ?
ਸਾਨੂੰ ਨਹੀਂ ਆਉਂਦਾ ਨਜ਼ਾਰਾ।
ਮੈਨੂੰ ਤਾਂ ਆਉਂਦਾ ਹੈ, ਮੈਨੂੰ ਤਾਂ ਆਉਂਦਾ ਹੈ।
ਕਿੰਨੀ ਕਿਸਮਤ ਮਾੜੀ ਹੈ। ਵਧੀਆ ਲੱਗਿਆ ਬਾਹਰ? ਇਹਨਾਂ ਨੂੰ ਬਾਹਰ ਨਹੀਂ ਵਧੀਆ ਲੱਗਿਆ, ਪਰ ਮੈਨੂੰ ਬਹੁਤ ਵਧੀਆ ਲੱਗਿਆ। ਪੀਤੂ ਨੂੰ ਵੀ ਵਧੀਆ ਲੱਗਿਆ। ਪੀਤੂ ਕਹਿੰਦਾ ਮੈਨੂੰ ਵੀ ਵਧੀਆ ਲੱਗਿਆ ਬਾਹਰ ਪੈ ਕੇ। ਹੈ ਪੀਤੂ, ਕਿੰਨਾ ਵਧੀਆ ਲੱਗਿਆ?
ਡੈਡੀ, ਉਰੋਂ ਮੈਨੂੰ ਅੱਖ ਜੀ ਲੱਗਦੀ ਹੈ।
ਉਹ ਨਹੀਂ, ਇਹ ਨਾ ਛੇੜੋ ਕੈਮਰਾ। ਤੁਸੀਂ ਦੱਸੋ ਕਿੰਨਾ ਵਧੀਆ ਲੱਗਿਆ ਬਾਹਰ ਆ ਕੇ? ਇੰਨਾ ਦੇਖੋ ਕਿੰਨਾ ਵਧੀਆ ਮਾਹੌਲ ਆ ਯਾਰ। ਤੁਹਾਨੂੰ ਕਿਉਂ ਨਹੀਂ ਵਧੀਆ ਲੱਗਿਆ ਵੀ?
ਜੇ AC ਨਾ ਖਰਾਬ ਹੁੰਦਾ, ਊਂ ਪੈਂਦੇ ਬਾਹਰ, ਫੇਰ ਵਧੀਆ ਲੱਗਦਾ।
ਅੱਛਾ, AC ਨਾ ਖਰਾਬ ਹੁੰਦਾ, ਊਂ ਬਾਹਰ ਪੈਂਦੇ ਉਹ ਵਧੀਆ ਲੱਗਦਾ। ਚਲੋ ਉਹ ਤਾਂ ਕੋਈ ਗੱਲ ਨਹੀਂ, ਜਿਹੜਾ ਹੋ ਗਿਆ ਹੋਣਾ ਹੋ ਗਿਆ। 7 ਸਾਲਾਂ ਦੇ ਵਿੱਚ ਪਹਿਲੀ ਵਾਰ AC ਖਰਾਬ ਹੋਇਆ, ਪਰ ਚਲੋ ਕੋਈ ਗੱਲ ਨਹੀਂ, ਉਹਦਾ ਜਿੱਥੇ ਲਿਖਿਆ ਪੈਣਾ ਖਾਣਾ ਲਿਖਿਆ, ਸਾਰਾ ਕੁਝ ਲਿਖ ਰੱਖਿਆ ਵਾਹਿਗੁਰੂ ਨੇ।
ਮੱਛਰ ਵਾਲਾ ਆ ਜਾਂਦਾ।
ਚਲੋ ਕੋਈ ਨਹੀਂ, ਮੱਛਰ ਨਹੀਂ ਆਉਂਦਾ, ਇਹਦੇ ਮੂਹਰੇ ਨਹੀਂ ਆਉਂਦਾ।
ਹਾਂ।
ਲਓ ਜੀ ਮਿੱਤਰੋ, ਹੁਣ ਆਪਾਂ ਬਲੌਗ ਦਾ ਕਰਦੇ ਹਾਂ ਐਂਡ ਇੱਥੇ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਕਮੈਂਟ ਕਰਕੇ ਦੱਸਿਓ ਇਦਾਂ ਕੌਣ ਕੌਣ ਬਾਹਰ ਪੈਂਦਾ, ਕੌਣ ਕੌਣ ਪਹਿਲਾਂ ਪਿਆ ਹੈਗਾ ਵਿਹੜੇ ਦੇ ਵਿੱਚ, ਕਿੰਨਾ ਮਜ਼ਾ ਆਉਂਦਾ ਸੌਣ ਦਾ, ਹਨਾ, ਹਵਾ ਖੁੱਲੀ ਹਵਾ ਦੇ ਵਿੱਚ। ਤੇ ਜ਼ਰੂਰ ਦੱਸਿਓ। ਲੈ ਸਤਿ ਸ਼੍ਰੀ ਅਕਾਲ ਪਾ ਦਿਓ ਫਿਰ, ਕਰ ਦਿਓ ਬਲੌਗ ਦਾ ਐਂਡ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ।
ਤੁਸੀਂ ਪੀਤੂ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਓਕੇ ਜੀ, ਬਾਈ, ਸਤਿ ਸ਼੍ਰੀ ਅਕਾਲ ਬਾਈ।